ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਅੱਜ ਦਾ ਮਸਲਾ ਕੋਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅਸਲ ਕਿਆ ਲੈਣਾ ਹੈ ਜੀ?
ਦੱਸਦਾ ਤੈਨੂੰ, ਪਹਿਲਾਂ ਇਹਨਾਂ ਨੂੰ ਕਰ ਲੈ ਗੱਲ ਮਾੜਾ, ਫਿਰ ਤੈਨੂੰ ਦੱਸਦਾ।
ਹੁਣ ਤਾਂ ਕਹਿੰਦਾ ਪੱਤੀ ਲੈ ਕੇ ਆਣੀ ਕੋਈ ਛੋਟੀ ਜਿਹੀ।
ਆਹ ਪੱਤੀ ਉਹ ਭਾਈ, ਆਹ ਪੱਤੀ ਲੈ ਕੇ ਜਾਣੀ ਆਪਾਂ ਆਹ।
ਆਹ।
ਹਾਂ।
ਪੱਤੀ ਇਹ ਕੋਈ ਦਰਵਾਜ਼ਾ ਹੈ?
ਹਾਂ, ਉਹ ਪੱਤੀ ਦਾ ਹੀ ਬਣਿਆ ਵਾ ਇਹ, ਕਿ ਵਜਨ ਇਹ ਚ ਕਿਤੇ?
ਹਾਂ, ਉੱਥੇ ਵਜਨ।
ਨਹੀਂ, ਨਹੀਂ, ਇਹਨਾਂ ਫੜ ਕੇ ਬਹਿ ਜੀ ਪਿੱਛੇ ਬਸ ਆਪਾਂ। ਇਹਦੇ ਇਹਨਾਂ ਨੇ ਕੰਮ ਲੇਟ ਕਰਤਾ, ਤਾਂ ਮੈਂ ਕੱਲਾ ਲੈ ਜਾਣਾ ਦਾ। ਬਹਾਨੇ ਲੈ ਜਾਏ, ਕਦੇ ਬਿਜਲੀ ਭੱਜ ਗਈ, ਕਦੇ ਕੁਛ, ਕਦੇ ਕੁਛ।
ਹੁਣ ਤਾਂ ਕਹਿੰਦਾ ਛੋਟਾ ਜਿਹਾ ਸਮਾਨ ਲੈ ਕੇ ਆਣਾ।
ਉਹ ਛੋਟਾ ਹੀ ਦਰਵਾਜ਼ਾ।
ਐਡਾ ਭਾਰੀ ਸਮਾਨ ਹੈ ਇਹ।
ਹਾਂ।
ਉਹ ਛੋਟਾ ਜਿਹਾ ਦਰਵਾਜ਼ਾ ਜੀ, ਇੱਕ
ਕਿੰਨਾ ਕੁ ਉਹ ਭੋਰਾ ਜਾ ਹੋਇਆ?
ਥੋੜਾ ਜਿਹਾ, ਹਾਂ।
ਉਹ ਫਿਰ ਮੋਟਰਸਾਈਕਲ ਚਲਾ ਲਵੇ, ਮੋਟਰਸਾਈਕਲ ਚਲਾ ਲਈ ਭਾਈ ਤੂੰ। ਮੈਂ ਫੜ ਕੇ ਬਹਿ ਜਾਊਂਗਾ।
ਬਈ ਇਹਦਾ ਫਿਰ ਵੀ ਲੱਗਣਾ, ਟੂਹੀ ਨੂੰ ਤਾਂ ਲੱਗੂਗਾ ਹੀ।
ਕਾਹਨੂੰ? ਫਿਰ ਤੂੰ ਐਂ ਕਰੀਂ, ਮੈਂ ਦਰਵਾਜ਼ਾ ਸਿਰ ਪਰ ਰੱਖ ਲਾਂ, ਉਹਦੇ ਉੱਪਰ ਤੂੰ ਬਹਿ ਜੀਂ। ਫਿਰ ਇਸ ਤਰ੍ਹਾਂ ਹੀ ਲੱਗੂਗਾ। ਫਿਰ ਮੋਟਰਸਾਈਕਲ ਚਲਾਉਣ ਵਾਲਾ ਕੋਈ ਹੈਗਾ।
ਮੈਂ ਕਹਿੰਦਾ ਇੱਕ ਨਹੀਂ ਚੱਕ ਲੈ ਚੱਲ, ਮੋਟਰਸਾਈਕਲ ਉਰੀ ਖੜਾ ਜਾਂਦੇ।
ਤੇ ਸਿਰ ਪਰ ਲੈ ਜਾਂਦੇ।
ਹਾਂ।
ਗੱਲ ਇਹ ਵੀ ਠੀਕ ਹੈ ਨਾ। ਤੂੰ ਐਂ ਕਰੀਂ, ਤੂੰ ਮੋਟਰਸਾਈਕਲ ਲੈ ਆਈਂ, ਮੈਂ ਸਾਨੂੰ ਲੈ ਆਈਂ ਉੱਧਰ। ਹਲੇ ਕਹਿੰਦਾ ਮੈਨੂੰ ਸਰਪੰਚ ਬਣਾ ਦਿਓ ਪਿੰਡ ਦਾ। ਸਲਾਹ ਦੇ ਕੇ ਬੰਦਾ।
ਆਹੋ ਫਿਰ।
ਪੂਰੇ ਹੁਣ ਪਿੰਡ ਦੇ ਪੰਚ ਖੜਾ।
ਜਦੀ ਕੰਮ ਕਰ ਦੇਣਾ।
ਪਾਣੀ ਖੜਾ, ਮਹਾ ਪੰਚਾਇਤ ਮੈਂਬਰ ਆ, ਪਾਣੀ ਲੈ ਲਓ ਭਾਈ ਇਹਨੂੰ ਕਰ।
ਮੈਂ ਕਿਹਾ ਬਈ, ਮੈਂ ਮੈਨੂੰ ਸਰਪੰਚ ਬਣਾ ਲਓ, ਸਾਰਾ ਕੰਮ ਹੋ ਜਾਊਗਾ, ਜੋ ਤੁਸੀਂ ਕਹੋਗੇ ਉਹ।
ਉਹ ਇੱਕ ਕਹਿਣਾ ਮੈਂ ਕਿ ਹੁਣ ਸਰਪੰਚ ਵਾਲੇ ਸਾਰੇ ਕੰਮ ਕਰ ਦੇਣੇ।
ਚਾਹੇ ਮੈਨੂੰ ਆਪਣੇ ਕੋਲ ਤੇ ਨਾ ਪੈਸੇ ਲਾਣੇ ਪਵੇ।
ਲੈ, ਆ ਸੁਣ ਲੈ, ਲੈ ਆਏ ਨਾ ਨਾ ਕਰੋ ਯਾਰ, ਪੰਚਾਇਤ ਮੈਂਬਰ ਹੋ ਤੁਸੀਂ। ਉਹ ਯਾਰ, ਉਹਦੇ ਰੇਤਾ ਰੂਤਾ ਹੀ ਪਾ ਲਓ।
ਸੜਕ ਬਣਵਾਉਂਗੇ ਹੁਣ, ਸੜਕ ਬਣਵਾਉਂਗੇ।
ਉਹਨਾਂ ਨੂੰ ਪੁੱਛ ਲੈ ਵੀ ਦਰਵਾਜ਼ਾ ਫਾਈਨਲ ਹੈ, ਚੱਕ ਲੈ ਜੀ।
ਪੁੱਛਦੇ ਆਂ। ਦਰਵਾਜ਼ਾ ਫਾਈਨਲ ਹੈ ਜੀ।
ਪਹਿਲਾਂ ਚੱਕ ਕੇ ਦੇਖ ਦਰਵਾਜ਼ਾ, ਚੱਕ ਹੋਈ ਉਹਦੇ ਤੇ।
ਆ ਪੱਤੀਆਂ ਜੇ ਲਾਉਣੇ ਤੇ ਨਹੀਂ ਨਾ, ਮੇਰੇ ਪੁੱਛ ਲੈ।
ਪੱਤੀਆਂ ਪੁੱਤੀਆਂ ਜੀ।
ਹਾਂ, ਉਹ ਤੋਂ ਮਾਸੜ ਲਵਾ ਕੇ ਗਿਆ ਯਾਰ ਸਾਰਾ ਕੁਝ।
ਅੱਛਾ।
ਨਿਬੜ ਗਿਆ।
ਕੋਲ ਖੜ ਕੇ।
ਚਲੋ ਫਿਰ ਹੁਣ ਰਖਾਓ ਉਹਨਾਂ ਨੂੰ, ਉੱਪਰ ਰਖਾ ਲਓ, ਅਸੀਂ ਸਾਨੂੰ ਬਿਠਾ ਦਿਓ, ਧੱਕਾ ਲਾ ਦਿਓ।
ਮਾਸੜ ਨੇ ਕੋਈ ਕਰਨਾ ਨਹੀਂ ਅੱਜ।
ਹੈਂ?
ਅਗਲਾ ਕਹਿੰਦਾ ਮੈਂ ਨਾ ਬਣਾਉਣਾ ਮਾਸੜ ਕਹਿੰਦਾ।
ਨਹੀਂ, ਜਾਣਾ ਤਾਂ ਦਿੱਲੀ ਦਾ। ਦਿੱਲੀ ਬਣਾਊਗਾ।
ਹਾਂ।
ਨਹੀਂ, ਗੱਲ ਸੁਣ। ਜਦ ਤੂੰ ਸਮਾਨ ਚੱਕਣ ਆਇਆ ਤੇ ਘਰ ਕੋ ਬੰਦਾ ਪਿਆ ਹੋਣਾ।
ਅਗਲੇ ਚੱਲੀਏ, ਬੇਲੇ ਦੀ ਵੇਲੇ ਖਿੰਝ ਦੇਖਣੀ।
ਛਿੰਝ ਦੇਖਣ ਚੱਲੇ ਆ, ਛਿੰਝ।
ਪ੍ਰੋਗਰਾਮ।
ਡਾਂਗ ਵੀ ਖੜਕ ਸਕਦੀ ਉੱਥੇ, ਰੌਲਾ ਹੀ ਪੈਂਦਾ। ਡਾਂਗ ਵੀ ਖੜਕ ਸਕਦੀ, ਅਸੀਂ ਨਹੀਂ ਜਾਂਦੇ ਗਾ ਛਿੰਝ ਛੁੰਝ ਦੇਖਣ, ਰੌਲਾ ਹੀ ਪੈਂਦਾ।
ਨਹੀਂ, ਗਾਉਣੇ ਵਾਲਾ ਕਿਹੜਾ ਲੱਗਿਆ ਉੱਥੇ?
ਆਪਾਂ ਪਾਰਟੀ ਉਰੀ ਲੈ ਲੂੰਗੇ।
ਗਾਉਣੇ ਵਾਲਾ ਕਿਹੜਾ ਲੱਗਣਾ?
ਪਤਾ ਨਹੀਂ।
ਲੈ, ਤੇ ਤੈਨੂੰ ਪਤਾ ਨਹੀਂ ਹੈਗਾ ਬਲਕਾਰ ਅਣਖੀਲਾ।
ਬਲਕਾਰ ਅਣਖੀਲਾ ਲਾ ਲਓ, ਜਿਹੜਾ ਮਰਜੀ, ਡਾਂਗ ਤਾਂ ਖੜਕਣੀ ਖੜਕਣੀ ਹੈ।
ਡਾਂਗ ਹੋਈ ਖੜਕਣੀ ਹੈ, ਉਹ ਤਾਂ ਗੀਤਾਂ ਵਿੱਚ ਖੜਕਣੀ।
ਐਂ ਕਰੂੰਗੇ, ਇਹ ਕਹਿੰਦੇ ਬਲਕਾਰ ਅਣਖੀਲਾ ਦੇਖ ਲੂੰਗੇ, ਇਹ ਜਿਹੜਾ ਅਗਲੇ ਦਿਨ ਕਲਾਕਾਰ ਆਉਣ ਦੇਖ ਲੂੰਗੇ।
ਜੀ ਖਾਨ।
ਜੀਨ ਖਾਨ। ਉਹ ਤੇ ਅਗਲੇ ਦਿਨ ਡਾਂਗ ਖੜਕਦੀ ਦੇਖ ਲੂੰਗੇ।
ਲੈ, ਡਾਂਗ ਤਾਂ ਗੀਤਾਂ 'ਚ ਖੜਕਣੀ, ਉਹ ਨਹੀਂ ਖੜਕਣੀ ਅਸਲੀ। ਸਮਝਿਆ?
ਠੀਕ ਹੈ ਜੀ।
ਹਾਂ, ਉਹ ਤਾਂ ਸਾਰੇ ਸਮਾਨ ਤੂੜੀ ਛਾਨਣ ਵਾਲਾ ਲੱਗਿਆ।
ਆ ਤੂੜੀ ਛਾਨਣਾ ਬਣਾਇਆ ਹੋਇਆ ਜੀ।
ਹਾਂ, ਮਿਸਤਰੀ ਦੀ ਇੰਟਰਵਿਊ ਦੇ ਗੱਲ ਪੁੱਛ ਲੈ ਵੀ ਕਿਆ ਬਣਦਾ ਇਹ।
ਕਿਆ ਰੇਟ ਹੈ ਜੀ ਇਹਦਾ ਚੱਲਦਾ? ਹੈ ਤਾਂ ਸਾਡੇ ਕੋਲ ਹੀ ਆ।
ਰੇਟ ਚੱਲਦਾ 10,000 ਰੁਪਏ।
10,000 ਰੁਪਏ। ਅੱਛਾ, ਕੰਪਲੀਟ। ਮੋਟਰ ਵਿੱਚ ਫਿੱਟ ਹੈ।
ਮੋਟਰ ਲਵਾਉਣੀ ਆ, ਹੋਰ ਰੇਟ ਵੱਧ ਜਾਣਾ।
ਅੱਛਾ। ਅੱਛਾ ਜੀ।
ਹੋਰ ਬੜਾ ਕਿਆ ਕਰਨਾ ਇਹਨਾਂ ਦੇ ਜਗ੍ਹਾ।
ਲੜਾ ਗਿਆ, ਮੇਰੇ ਕੋਲ ਤਾਂ ਇੱਕ ਗਾਂ ਹੈ ਜੀ।
ਤੂੜੀ ਕਾ ਛਾਣਨੀ, ਇਹਦੇ ਵਿੱਚ ਪਾਉਣੀ ਥੋੜ੍ਹਾ ਪਾ ਕੇ ਤੂੰ ਰੱਖਣੀ।
ਇਹ ਕੱਖ ਵੀ ਰਲਾਉਂਦਾ ਇਹ।
ਕੱਖ ਵੀ ਰਲਾਉਂਦਾ।
ਇੱਕ ਦੁੱਧ ਨਹੀਂ ਦਿੰਦਾ ਇਹ।
ਦੁੱਧ ਨਹੀਂ ਦਿੰਦਾ।
ਅੱਛਾ।
ਮਿਕਸ ਨਹੀਂ ਕਰਦਾ ਹੈ।
ਗੱਲਾਂ ਸੁਣ ਲੈ ਇਹਨਾਂ ਦੀਆਂ। ਬਾਅਦ ਚ ਦੇਖੀਏ ਫਿਰ।
ਦੇਖ ਲੈਂਦੇ ਜੀ ਝੂਟਾ। ਹਲਾ ਕੇ ਦੇਖਿਓ ਤੇ ਜੀ ਮਾੜਾ ਜਿਹਾ ਉਹਨੂੰ।
ਗੌਰ ਰੱਖੀ, ਰੱਸੀ ਰੱਸੀ ਪਾ ਦਿਓ ਸਾਰੇ, ਸਾਨੂੰ ਦੋਹਾਂ ਕਰਦੇ ਨੂੰ ਆ।
ਜੇ ਗਿਰੂਗਾ, ਇਕੱਠੇ ਗਿਰੂਗੇ।
ਕਿਸੇ ਨੂੰ ਗੈਲ ਨਾ ਖਿੱਚ ਲਵੇ।
ਚਲੋ ਬੈਠੋ, ਮੈਂ ਤੁਹਾਨੂੰ ਸਿਖਾਵਾਂ।
ਹਾਂਜੀ ਵੀ, ਆਪਾਂ ਹੁਣ ਲੱਗੇ ਜੀ ਹੀਰੇ ਹੋਰਾਂ ਨੂੰ ਦਾਣਾ ਪਾਣ। ਹੀਰੇ, ਦਾਣਾ ਆਵੇ। ਆਵੇ ਦਾਣਾ। ਤੈਨੂੰ ਭੁੱਖ ਲੱਗੀ ਹੋਈ ਹੈ। ਚੱਲ ਮੈਂ ਕਹਿੰਦਾ ਸੈਵਨ ਨੂੰ ਪਾ ਦਿੰਦੇ ਆ। ਅੱਛਾ, ਫੀਡ ਦਾ ਕਮਾਲ ਦੇਖੋ ਬਾਈ। ਆ ਜੇ ਫੀਡ। ਸੈਵਾ ਵੀ ਬੋਲਣ ਲੱਗਾ। ਸੈਵਾ। ਇਹ ਨਹੀਂ ਬੋਲਦੀ, ਹੀਰਾ ਬੋਲਦਾ। ਹੀਰੇ, ਦਾਣਾ ਆਵੇ। ਓ ਹੀਰੇ, ਹੀਰੇ ਓਏ, ਆਵੇ ਦਾਣਾ। ਦੇਖਿਓ ਬਈ ਕਿਵੇਂ ਬੋਲੂਗਾ। ਅਸੀਂ ਚੱਲੇ, ਮੈਂ ਚੱਲਿਆ, ਮੈਂ ਚੱਲਿਆ। ਮੈਂ ਚੱਲਿਆ। ਸਾਹਿਬ ਕਹਿੰਦਾ ਅੱਜ ਤੈਨੂੰ ਨਹੀਂ ਪਾਉਣਾ ਹੈਗਾ ਦਾਣਾ, ਕਹਿੰਦਾ ਤੂੰ ਅੱਜ ਨੀਰਾ ਹੀ ਖਾ। ਚੱਲ ਪਾ ਦਿੰਦਾ। ਅੱਛਾ, ਫੀਡ ਦਾ ਕਮਾਲ ਬਈ ਸਾਰਾ। ਹਟ ਜਾ, ਹਟ ਜਾ। ਇੱਕ ਤਾਂ ਬਈ ਪਾਟੋ ਬਹੁਤ ਔਖੀ ਹੁੰਦੀ ਹੈ। ਥੈਲਾ ਰੱਖਿਆ ਹੋਇਆ ਇੱਧਰ। ਹੀਰੇ, ਲੈ। ਅੱਛਾ, ਫੀਡ ਦਾ ਕਮਾਲ ਹੈ ਬਈ, ਅੱਛਾ, ਫੀਡ ਦਾ ਦੇਖੋ ਬੋਲਦਾ ਹੈ। ਅੱਛਾ, ਫੀਡ ਦਾ ਕਮਾਲ ਹੈ। ਅਸੀਂ ਨਹੀਂ ਪਾਣੀ, ਮੈਂ ਨਹੀਂ ਪਾਣੀ, ਕਿਆ ਕਰ ਲੂਗਾ? ਲੈ, ਖਾ ਲਾ ਬਾਈ, ਕਾਹਨੂੰ ਫਸਾਣਾ ਤੈਨੂੰ, ਹੋਰ ਕਿਤੇ ਗਾਲਾਂ ਕੱਢੇ ਬਾਅਦ ਵਿੱਚ।
ਬਈ ਪਹਿਲਾਂ ਨਾਲ ਤਾਂ ਬਹੁਤ ਸਰੀਰ ਭਰ ਗਿਆ ਇਹਦਾ, ਹੀਰੇ ਦਾ। ਸਾਹਿਬਾ ਹੁਣ ਉੱਕਣਾ ਹੀ ਚੱਲਦਾ ਕੰਮ। ਸਾਹਿਬਾ ਤਾਂ ਖਾਈ ਜਾਂਦੀ, ਕੰਨ ਜੋੜੇ ਹੋਏ ਨੇ, ਐਨ ਮਸਤੀ ਕੇ ਪੂਰੇ ਖਾਂਦੀ ਹੈ।
ਭਾਈ, ਤੀਜੀ ਵਾਰੀ ਗੰਨੇ ਦੀ ਭੁਨਾਈ ਸ਼ੁਰੂ ਹੋ ਗਈ। ਹਾਂ, ਹੁਣ ਤਾਂ ਨਹੀਂ ਲੋੜ।
ਹਾਂ, ਗਿੱਲਾ ਪਿਆ ਦੇ।
ਲੱਗ ਗਿਆ ਬਾਈ ਆਰ ਪਾਰ ਦਿਖਣ ਹੁਣ। ਖੇਤ ਮੀਂਹ ਬਹੁਤ ਪੈ ਲਿਆ ਅੱਜ ਵੀਰ।
ਰੇਤੇ ਕਰਕੇ ਨਹੀਂ ਪਤਾ ਲੱਗਦਾ।
ਹੋਰ ਗੱਲ ਕੱਖ ਨਹੀਂ ਹੈਗਾ ਇਹਦੇ ਵਿੱਚ।
ਅੱਜ ਵੀ ਜਿਕਣਾ ਹੁਣ ਆ ਤੀਜੀ ਵਾਰੀ ਗੰਨਾ ਬਣਾਇਆ ਵੀ ਇਹ ਰੁਕੂਗਾ ਨਹੀਂ ਉੱਪਰ ਨੂੰ ਵਧਣ ਦੇ। ਹਾਂ।
ਬਸ ਹਾਂ, ਹੁਣ ਹੋ ਗਿਆ, ਇਹਨੇ ਐ ਹੋ ਜਾਣਾ।
ਐ ਸਿੱਧਾ ਹੋ ਜਾਣਾ।
ਸਿੱਧਾ।
ਵੀ ਬੈਂਡ ਪੈ ਜਾ।
ਲੇਟ ਬਣਾਇਆ ਘੋੜਾ ਗੰਨੇ ਪਰ ਬਿਮਾਰੀ ਵਾਲਾ ਸਾਲਾ।
ਕਿਹੜਾ ਜਿਹੜਾ ਸੁੱਕਦਾ?
ਫੜਦਾ ਫਾਸਲੇ ਦਾ, ਮੈਂ ਖੜ ਜਾ 2 ਮਿੰਟ।
ਹੁਣ ਤਾਂ ਆਰ ਪਾਰ ਦਿਖਣ ਲੱਗ ਗਿਆ। ਕਿੱਥੇ? ਹਾਂ।
ਬਿਮਾਰੀ ਪਾਉਂਦਾ ਇਹ।
ਆ ਬੈਠਾ ਬਾਈ।
ਇਹਨੇ ਹਾਈ ਜੀ ਹਗੀ ਜਾਣੀ, ਕੀੜੇ ਆਂਡੇ ਦੇਈ ਜਾਣੇ, ਬਿਮਾਰੀ ਵਧੀ ਜਾਣੀ, ਸੁੰਡੀ ਪੈਦਾ ਕਰਦਾ ਇਹ ਦੂਈ।
ਹੁਣ ਤਾਂ ਇਹ ਸਿਰੇ ਤੱਕ ਲੱਗ ਗਿਆ।
ਹਾਂ ਹਾਂ, ਐਨ ਉੱਪਰ ਨੰਬਰ ਆ।
ਤੀਜੀ ਵਾਰੀ ਗੰਨੇ ਦੀ ਭੁਨਾਈ ਦਾ ਬਈ ਇਹ ਫਾਇਦਾ ਹੋ ਜਾਂਦਾ। ਇੱਕ ਤਾਂ ਗਿਰਨੇ ਦਾ ਡਰ ਨਹੀਂ ਹੁਣ।
ਚੱਲ ਸਿੱਧਾ ਹੀ।
ਗਿੱਲੇ ਕਰਕੇ ਜੜ ਹਿੱਲਦੀ ਹੈ ਨਾ। ਆ ਦੇਖ।
ਕੋਈ ਚੱਕਰ ਨਹੀਂ ਤਾਂ ਇੱਥੇ ਲੱਗ ਜਾਣੀ, ਗਿੱਲਾ ਏ। ਜੜ ਜੁੜ ਕੋਈ ਨਹੀਂ ਹਿੱਲਣੀ।
ਸੂਰ ਸਾਰ ਨੇ ਤਾਂ ਨੀ ਨੁਕਸਾਨ ਕਰਿਆ ਪਿਆ?
ਦੇਖ ਲੈ ਹੁਣ ਤੇਰੇ ਸਾਹਮਣੇ ਪੈਂਦਾ ਕੈਮਰਾ, ਚੱਲ ਚੱਲੀ ਜਾਣਾ ਤੱਕ ਦੇਖ ਲਈ।
ਹੁਣ ਤਾਂ ਘੁੰਮਣ ਜੋਗੇ ਤਾਂ ਹੋ ਗਏ ਵਿੱਚ।
ਗੰਨਾ ਤਾਂ ਠੀਕ ਆ ਹਲੇ।
ਗੰਨਾ ਪੂਰਾ ਓਕੇ। 20 ਫੁੱਟ ਜੋਗਾ ਹੋ ਗਿਆ।
ਇਹਨਾਂ ਨੇ ਕਰਕੇ ਸਿੱਧਾ ਜਿਹਾ ਲੱਗਦਾ ਹੁਣ।
ਕਿਆ ਹੁਣ ਤੂੰ ਵੀ 20 ਫੁੱਟ ਜਿੰਨਾ ਲੰਬਾ ਹੋ ਜਾ ਭਾਈ। ਹੈਂ ਅਸੀਂ ਵੀਰ?
ਲੰਬਾ ਹੋਣਾ, ਇਹ ਤਾਂ ਟਾਈਮ ਬਹੁਤ ਪਿਆ ਗੰਨਾ।
ਟਾਈਮ ਬਥੇਰਾ ਅਜੇ।
ਇੰਨਾ ਮੀਂਹ ਪੈ ਲਿਆ ਯਾਰ।
ਬਹੁਤ। ਮੀਂਹ ਨੇ ਤਾਂ ਕੰਮ।
ਸਵੇਰੇ ਪਿਆ।
ਸਾਡੀਆਂ ਸੰਗਤਾਂ ਪਿੱਛੇ ਆ ਰਹੀਆਂ ਸਾਰੀਆਂ। ਇਹ ਬਈ। ਆ ਚੂਹੇ ਦੀਆਂ ਖੱਡਾਂ ਹੀ ਆ ਦੇਖ। ਆਹ ਸਾਰੇ।
ਇੱਧਰ ਵਾਲੀ ਲਾਈਨ ਤੇ ਜਾਓ।
ਇਹ ਉਹ ਸਾਫ਼ ਹੈ ਬਾਈ। ਬਾਕੀ ਸਾਡੇ ਬੰਦੇ ਬਾਈ ਕੱਲ ਟਰਾਲੇ ਦਾ ਕੰਮ ਜਿਹੜਾ ਰਹਿੰਦਾ ਤਾਂ ਉਹ ਕੰਪਲੀਟ ਕਰਾ ਜਾਂਦਾ। ਹੁਣ ਦਿਖਾਵਾਂਗੇ ਤੁਹਾਨੂੰ।
ਕੱਲ੍ਹ ਨੂੰ ਖੜਨਾ ਬਾਈ 17 ਤਰੀਕ ਵਾਲੇ।
ਖੜੂੰਗਾ? ਹੋਈ ਤੀ ਗੱਲ।
ਹਾਂ, ਕਹਿੰਦਾ ਜਾਊਗਾ, ਤਿਆਰ ਹੋ ਗਿਆ।
ਲਾਈਟਾਂ ਦਾ ਹੀ ਕੰਮ ਰਹਿ ਗਿਆ ਤਾਂ।
ਉਹ ਵੀ ਲਾਤੀਆਂ, ਬਾਕੀ ਜਿਹੜਾ ਰਹਿ ਗਿਆ ਬਾਅਦ ਮੈਂ ਲਵਾ ਲਿਆਉਂਗੇ ਆਪਾਂ।
ਆਹੋ, ਥੋੜੀ ਬਹੁਤੀ ਕਸਰ ਰਹਿ ਗਈ।
ਰਹਿਣਾ ਉਹਦਾ।
ਤੇ 20 ਤਰੀਕ ਨੂੰ ਇਹਨਾਂ ਨੇ ਹੋਰ ਕਰ ਦੇਣਾ ਤਿਆਰ। ਚੱਲ 20 ਵਾਲੇ ਮੇਲੇ ਨੂੰ ਬਾਈ ਪਹੁੰਚਾਂਗੇ। ਜਿਹੜੇ ਮੇਰੇ ਵੀਰ ਭਰਾ ਕਮੈਂਟ ਕਰਦੇ ਵੀ ਟਰਾਲਾ ਐਵੇਂ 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 ਆ, ਉਹ 20 ਤਰੀਕ ਨੂੰ ਆ ਕੇ ਰੀਅਲ 'ਚ ਦੇਖਿਓ, ਫੇਰ ਗੱਲ ਕਰਿਓ ਵੀ ਹਾਂ ਕਿਆ ਕਹਿੰਦਾ ਟਰਾਲਾ। ਇਹ ਕਿਹੜਾ ਏ? ਇਹ 18 ਆ ਗਿਆ, ਇੱਧਰ 95।
ਰਿਕਾਰਡ ਹੈ
ਹੂੰ।
ਤੋੜੂ ਰਿਕਾਰਡ, ਜੱਟ ਕੋਲ ਰਿਕਾਰਡ ਆਪੇ ਤੋੜੀ ਜਾਂਦਾ। ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ।
ਕੁਛ ਨਹੀਂ।
ਠੀਕ ਆ, ਅਸੀਂ ਜੇ ਕੋਈ ਸਾਨੂੰ ਕੁਛ ਕਹਿੰਦਾ, ਫਿਰ ਅਸੀਂ ਨਾ ਲਾਭ ਹੀਰੇ ਦਾ ਗਾਣਾ ਸੁਣ ਲੈਂਦੇ ਬਸ।
ਕਿਹੜਾ?
ਖੱਚਾਂ ਵਾਲਾ।
ਹੈਂ?
ਖੱਚਾਂ ਵਾਲਾ।
ਅੱਛਾ, ਜਿਹੜੇ ਜੱਟ ਨੂੰ ਮਾੜਾ ਬੋਲਦੀਆਂ ਸਾਲੀਆਂ ਖੱਚਾਂ ਨੇ।
ਆਪਾਂ ਕਿਸੇ ਦਾ ਜਵਾਬ ਦਿੰਦੇ ਨਹੀਂ।
ਸਹੀ ਗੱਲ ਏ ਬਾਈ।
ਸਮਾਂ ਜਵਾਬ ਦਊਗਾ ਆਪੇ।
ਬਾਕੀ
85 ਆ ਗਿਆ ਸਾਹਿਬ।
ਹਾਂ, 85 ਆ ਗਿਆ। ਉਰੇ ਤੇ ਪਾਣੀ ਡਿਲੀਵਰੀ ਹੁੰਦੀ ਆ ਸਾਰੇ ਪਾਸੇ ਨੂੰ। ਆਹ 18 ਹੀ ਆ ਥੱਲੇ ਵਾਲਾ। ਕਿ ਇਹ ਵੀ?
ਹਾਂ, ਦੇਖ ਤੂੰ।
ਇਹਦਾ ਆਗ ਬਹੁਤ ਸੋਹਣਾ ਹਨਾ। ਆਹ ਇਹਦਾ।
ਆਹਾ।
85 ਦਾ।
85 ਆ, ਆਹ ਵੀ 85 ਦੇ ਨੇੜੇ ਉੱਪਰ ਉੱਪਰ।
ਉਹ ਕਿੱਥੇ ਲੱਗੇ ਵੇ ਆ ਹੁਣ?
ਇੱਥੇ ਹੀ ਬੰਨ੍ਹਦੇ ਹੋਣੇ ਕਿਧਰੇ।
ਇਹ ਪਤਾ ਲੱਗਦਾ।
ਆ ਗਾਹਾਂ ਲੰਘ ਜਾਓ, ਇੱਥੇ ਨੂੰ ਵਿੱਚ ਨੂੰ ਹੋ ਜਾ ਗਾਹਾਂ।
ਨਾ ਹਾਂ, ਹੋਰ ਕਿੱਥੇ ਜਾਣਾ ਹੁਣ? ਉਹੀ ਨਾ ਕੋਈ ਇੱਥੇ ਸਾਨੂੰ ਉਹ ਕਰਾ ਦੀ ਪੁੱਠੇ ਸਿੱਧਾ।
ਤੀਜੀ ਵਾਰ ਬੰਨ੍ਹਣ ਲੱਗੇ ਨਾ।
ਹਾਂ, ਥਰਡ ਵਾਰੀ। ਹਾਂ, ਦੇਖੋ ਬਈ, ਇਹ ਬੰਨਾਈ ਦਾ ਫਰਕ ਪੈ ਜਾਂਦਾ, ਗਿਰਨੇ ਦਾ ਡਰ ਆ। ਲੇਕਿਨ ਹੁਣ ਇਹ ਰੇਤਾ ਜਿਹਾ ਨਾ, ਜੜ੍ਹਾਂ ਉਰੇ ਕਮਜ਼ੋਰ ਆ ਹਨਾ। ਅੱਜ ਵੀ ਫਰਕ ਆ ਨਾ ਦੂਈ ਜ਼ਮੀਨ ਨਾਲ।
ਨਹੀਂ ਗਿਰਦਾ ਬਾਈ ਗੰਨਾ।
ਹਾਂ, ਜਿਹੜਾ ਜੜ੍ਹਾਂ ਤਾਂ ਐ ਹਿੱਲਦੀਆਂ।
ਹਿੱਲੀ ਜਾਣ ਦੇ, ਤਾਂ ਹੀ ਤਾਂ ਗਿਰਦਾ ਨਹੀਂ।
ਅੱਛਾ।
ਦਮ ਦਈ ਜਾਂਦੀ ਆ।
ਮਾਰ ਦੇ ਰੁੱਕਾ ਜਿਹਾ।